ਭਾਨੀਗੜ ਪੁਲਸ ਨੂੰ ਮਿਲੀ ਇੱਕ ਵੱਡੀ ਸਫਲਤਾ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਨੂੰ ਕੀਤਾ ਗ੍ਰਿਫਤਾਰ ਅੱਜ ਭਾਨੀਗੜ ਐਸਐਚਓ ਤੇ ਡੀਐਸਪੀ ਨੇ ਪ੍ਰੈਸ ਕਾਨਫਰੰਸ ਦੌਰਾਨ ਕੀ ਦੱਸਿਆ ਜਰਾ ਸੁਣੋ ਰਿਪੋਰਟ ਰਾਜ ਕੁਰਮੀ ਭਾਨੀਗੜ ਪ੍ਰੈਸ ਰੱਖੀ ਹੈ ਕਿ ਕੁਝ ਟਾਈਮ ਤੋਂ ਭਾਨੀਗੜ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਕਰਨ ਦਾ ਇੱਕ ਗਰੋਹ ਸਰਗਰਮ ਹੋਇਆ ਸੀਗਾ ਤੇ ਕਾਫੀ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਲਗਾਤਾਰ ਚਿੰ ਚਾਰ ਵਾਰ ਦਫਾ ਹੋ ਗਈਆਂ ਸੀਗੀਆਂ ਤੇ ਇੱਕ ਤੋਂ 22 ਤਿੰਨ 24 ਨੂੰ ਬਸ ਸਟੈਂਡ ਭਾਨੀਗੜ ਤੋਂ ਇੱਕ ਲੇਡੀ ਜਾ ਰਹੀ ਸੀਗੀ ਤੇ ਉਹਦੇ ਤੋਂ ਹਰ ਹਰ ਪੀਤਕੌਰ ਤੇ ਉਹਦੇ ਤੋਂ ਕਰੀਬ 3000 ਰੁਪਏ ਬੈਗ ਚੋਂ ਇੱਕ ਵੀਵੋ ਦਾ ਮੋਬਾਈਲ ਖੋ ਕੇ ਲੈ ਕੇ ਚੱਪਾ ਮਾਰ ਕੇ ਇਸ ਤੋਂ ਇਲਾਵਾ ਇੱਕ ਹੋਰ ਕੇਸ ਵਿੱਚ ਮਮਤਾ ਦੇਵੀ ਉਹ ਵੀ ਜਾ ਰਹੀ ਸੀ ਉਹਦੇ ਪਸਤੇ ਵਿੱਚੋਂ ਚਪਟ ਮਾਰ ਕੇ ਖੋ ਕੇ ਜਿਹਦੇ ਵਿੱਚ ਇੱਕ ਸੋਨੇ ਦੇ ਟੌਪਸ ਹਨ ਤੇ ਕੁਝ ਰੁਪਏ ਸਨ ਖੋ ਕੇ ਲੈ ਗਏ ਸਨ ਤਾਂ ਅਸੀਂ ਸਾਰ ਇਹ ਸਬੰਧੀ ਮਾਨਯੋਗ ਐਸਐਸਪੀ ਸਾਰ ਸਰ ਸਿੰਘ ਚਾਹਲ ਐਸਪੀਡੀ ਸਾਹਿਬ ਸਾਡੇ ਚੀਮਾ ਸਾਹਿਬ ਤੇ ਸਾਡੇ ਜਿਹੜੇ ਐਸਐਚਓ ਸਾਰ ਗੁਰਨਾਮ ਸਿੰਘ ਮੁੱਖ ਅਫਸਰ थाना ਪਾਨੀਗੜ ਨੇ ਅਸੀਂ ਸਾਰਿਆਂ ਨਾਲ ਮੇਰੇ ਸਮੇਤ ਰਲ ਕੇ ਅਸੀਂ ਬੜੀ ਢੰਗਾਈ ਨਾਲ ਪਹਿਲਾਂ ਸਾਰੇ ਆਸ-ਪਾਸ ਤੋਂ ਫੁਟੇਜ ਇਕੱਠੀ ਕੀਤੀ ਫੁਟੇਜ ਦੇ ਆਧਾਰ ਤੇ ਦੇਖਿਆ ਕਿ ਉਹਨਾਂ ਨੇ ਨੰਬਰ ਪਲੇਟਾਂ ਤੇ ਵੀ ਅਗਲਾ ਪਿਛਲਾ ਨੰਬਰ ਛੱਡ ਕੇ ਵਿੱਚ ਟੇਪ ਲਾਈ ਹੋਈ ਸੀਗੀ ਨੰਬਰ ਵੀ ਜਿਹੜਾ ਟੈਂਪਰੀਰੀ ਲਿਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਅਸੀਂ ਹੋਰ ਵੀ ਕਈ ਪਾਸਿਓਂ ਆਪਣੀ ਜਾਣਕਾਰੀ ਲੈ ਕੇ ਉਹਦੇ ਵਿੱਚ ਦੋਨੇ ਵਾਰ ਦੋਪਨ ਟ੍ਰੇਸ ਹੋ ਗਈਆਂ ਸਾਡੀਆਂ ਤੇ ਉਹਦੇ ਵਿੱਚ ਦੋ ਦੋਸ਼ੀ ਗ੍ਰਫਤਾਰ ਕੀਤੇ ਗਏ ਆ ਜਿਨ੍ਹਾਂ ਦੇ ਨਾਮ ਗਗਨਦੀਪ ਸਿੰਘ ਵਾਸੀ ਫੱਗੂਵਾਲ ਕੈਂਚੀਆਂ ਅਤੇ ਅਰਵਿੰਦਰ ਸਿੰਘ ਜਿਹੜਾ ਕਿ ਖਨਾਲ ਦਾ ਦਿੜਬਾ ਦਾ ਰਹਿਣ ਵਾਲਾ ਹੈ ਇਹਨਾਂ ਚ ਦੋਵੇਂ ਵਾਰਤ ਦਾ ਤਾਂ ਟ੍ਰੇਸ ਹੋਣ ਤੋਂ ਬਾਅਦ ਜਿਹੜੇ ਮੋਟਰਸਾਈਕਲ ਤੇ ਇਹਨਾਂ ਨੇ ਵਾਰਦਾਤ ਕੀਤੀ ਸੀ ਪਲਟੀਨਾ ਉਹ ਵੀ ਬਰਾਮਦ ਕਰ ਲਿਆ ਇਸ ਤੋਂ ਇਲਾਵਾ ਇੱਕ ਲੋਕਟ ਸੋਨੇ ਦਾ ਪੰਨਾ ਦੇ ਸੋਨੇ ਦੇ ਟੌਪਸ ਇੱਕ ਇੱਕ ਫੋਨ ਮਾਰਕਾ ਵੀਵੋ ਇੱਕ ਫੋਨ ਮਾਰਕਾ ਐਮਆਈ ਇਹਨਾਂ ਤੋਂ ਰਿਕਵਰ ਹੋਇਆ ਤੇ ਬਾਕੀ ਜਿਹੜਾ ਰਵਿੰਦਰ ਸਿੰਘ ਦਾ ਪੁਰਾਣਾ ਰਿਕਾਰਡ ਵੀ ਏ ਇਹਦੇ ਖਿਲਾਫ ਪਹਿਲਾਂ ਵੀ ਦੋ ਜਿਹੜੇ ਨੇ ਡਿਡਬੇ ਜਿਹੜੇ ਨੇ ਇੱਕ ਧੂਰੀ ਤੇ ਡਿਡਬਾ ਦੋ ਮੁਕਦਮੇ ਪਹਿਲਾਂ ਹੀ ਚੋਰੀ ਦੇ ਦਰਜ ਨੇ ਇਹਦੇ ਖਿਲਾਫ ਤੇ ਪਹਿਲਾਂ ਤੋਂ ਹੀ ਪਿਛੋਕੜੇ ਦਾ ਅਪਰਾਧੀ ਕਿਸਮ ਦਾ ਹੈ ਸਰ ਜੀ ਜੇ ਗੱਲ ਕਰੀਏ ਅੱਦੇ ਵੀ ਨਹੀਂ ਜੀ ਹੈ ਕੁਈ ਨਸ਼ਾ ਵਗੈਰਾ ਕਰਦੇ ਨੇ ਜਾਂ ਕੀ ਆ ਅ ਨਸ਼ਾ ਬਿਲਕੁਲ ਕਰਦੇ ਨੇ ਛੋਟਾ ਮੋਟਾ ਕਿਤੋਂ ਵੀ ਜੋ ਮਿਲ ਜਾਂਦਾ ਛਾਪ ਜੋ ਜਿਸ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਮਿਲਦਾ ਸੇ ਉਸੇ ਤਰ੍ਹਾਂ ਦਾ ਹੀ ਨਸ਼ਾ ਲੈ ਲੈਂਦੇ ਨੇ ਗੋਲੀ ਕਰ ਜੋ ਵੀ ਚੀਜ਼ਾਂ ਨੂੰ ਮਿਲਦੀ ਹੈ ਬਾਕੀ ਉਹ ਅਸੀਂ ਉਹਨਾਂ ਸੀ ਇਹਨਾਂ ਦੀ ਮੈਡੀਕਲ ਕਰਵਾਵਾਂਗੇ ਜੋ ਵੀ ਇਹਨਾਂ ਦੇ ਵਿੱਚ ਮੈਡੀਕਲ ਚਾਊਗਾ ਤੇ ਜੇਕਰ ਇਹਨਾਂ ਦੇ ਬਲੱਡ ਵਿੱਚ ਕੋਈ ਨਸ਼ੇ ਦੀ ਮਾਤਰਾ ਆਉਂਦੀ ਹੈ ਤਾਂ ਉਸ ਮੁਤਾਬਕ ਕਾਨੂੰਨ ਤਹਾਰਾ ਦਾ ਵੰਦਾ ਕਰ ਦਿੱਤਾ ਜਾਵੇ ਸਰ ਰੋਟਰ ਸਾਈਕਲ ਸੰਜਣਾ ਬਣਾਉਂਦੇ ਹੋਏ ਵੀ ਚੋਰੀ ਦਾ ਹੈ ਜਾਂ ਕਿਵੇਂ ਹੈ ਜੀ ਨਹੀਂ ਉਹ ਮੋਟਰਸਾਈਕਲ ਇਹਨਾਂ ਦਾ ਆਪਣਾ ਹੈ ਨੰਬਰ ਆਪਣਾ ਹੈ ਬਟ ਇਹਨਾਂ ਨੇ ਬੜੀ ਚਲਾਕੀ ਨਾਲ ਕਿਸੇ ਦਾ ਟੈਂਪਰੇਰੀ ਨੰਬਰ ਆਪਣੇ ਮੋਟਰਸਾਈਕਲ ਤੇ ਲਾ ਕੇ ਨੰਬਰ ਦੇ ਉੱਤੇ ਟੇਪ ਲਾਈ ਹੋਈ ਸੀਗੀ ਬਲੈਕ ਟੇਪ ਸਿੱਧੇ ਉੱਪਰ ਕਿ ਨੰਬਰ ਨਾ ਦੇਖ ਸਕੇ ਤੇ ਅਸੀਂ ਡਿਊਟੀਓ ਦਫ਼ਤਰ ਨਾਲ ਜਾਂ ਹੋਰ ਬਹੁਤ ਢੰਗਾਈ ਨਾਲ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਜਿਹੜਾ ਸਮਾਨ ਇਹਨਾਂ ਨੇ ਝਪਟਿਆ ਤੀਜਾ ਲੁੱਟਖੋ ਕੀਤੀ ਤਾਂ ਸਾਰਾ ਬਰਾਮਦ ਹੋ ਗਿਆ ਜੇ ਇਹਨਾਂ ਨੇ ਕਿਤੇ ਵੇਚਿਆ ਵੀ ਹੈ ਜੀ ਪੈਸੇ ਵੀ ਮੇਰਾ ਕੁਝ ਪਾ ਲਿਆ ਉਹ ਜਿਹੜਾ 4-5000 ਰੁਪਇਆ ਸੀਗਾ ਉਹ ਤਾਂ ਆ ਤਾ ਤਕਰੀਬਨ ਇਹਨਾਂ ਨੇ ਵਕ ਵਕ ਤਰ੍ਹਾਂ ਤਾਂ ਜਿਵੇਂ ਕੋਈ ਸ਼ਰਾਬ ਪੀ ਲਈ ਜਾਂ ਹੋਰ ਨਸ਼ੇ ਦੀ ਵਰਤੋਂ ਲਈ ਉਹ ਖਰਚ ਕਰਦੇ ਨੇ ਇਹਨਾਂ ਨੇ ਤੇ ਬਾਕੀ ਦੇਖੋ ਇਨਵੈਸਟੀਗੇਸ਼ਨ ਅਲੇ ਚੱਲ ਰਹੀ ਐ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਬਹੁਤ ਵੱਧ ਤੋਂ ਵੱਧ ਜਿੱਤੇ ਕੋਈ ਇਹਨਾਂ ਨੇ ਕੋਈ ਹੋਰ ਚੀਜ਼ ਹੋਰ ਕਿਤੇ ਲੁੱਟਖੋ ਕੀਤੀ ਐ ਜਾਂ ਕਿਤੇ ਕੋਈ ਚੋਪੜ ਮਾਰ ਕੇ ਸਮਾਨ ਵੇਚਿਆ ਉਹ ਇਨਵੈਸਟੀਗੇਸ਼ਨ ਦਾ ਪਾਰਟ ਸਰ ਨਸ਼ੇ ਕਰਕੇ ਹੀ ਵੰਡਦਾ ਤਨੋਂ ਜਾਣਦੇ ਸੀ ਉਹਦੀ ਪੂਰਤੀ ਕੀਤੀ ਜਾਵੇ ਵੇਚ ਕੇ ਸਮਾਨ ਮੈਂ ਇਹ ਦੱਸਿਆ ਤੁਹਾਨੂੰ ਵੀ ਪਹਿਲਾਂ ਵੀ ਚੋਰ ਇਹ ਇਹ ਪਿਛੋਕੜ ਅਪਰਾਧੀ ਆ ਇਹਨਾਂ ਦਾ ਪਹਿਲਾਂ ਵੀ ਚੋਰੀਆਂ ਕਰਦੇ ਨੇ ਦੋ ਪਰਚੇ ਦਰਜ ਨੇ ਜੀ ਤੇ ਇਸ ਕਰਕੇ ਕੁਝ ਨਸ਼ਿਆਂ ਦਾ ਲਾ ਲੋ ਕੁਝ ਨਵੀਂ ਜਨਰੇਸ਼ਨ ਬਿਨਾ ਕੰਮ ਕੀਤੇ ਵਧੀਆ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਹੈ ਵੀ ਨਸ਼ਿਆਂ ਦੀ ਵੀ ਪੂਰਤੀ ਹੋ ਜੇ ਤੇ ਵਧੀਆ ਢੰਗ ਨਾਲ ਜ਼ਿੰਦਗੀ ਜਿਉਈ ਜਾਏ ਤੇ ਬੜੇ इजीली ਮਨੀ ਨੂੰ ਨਬਲ ਸੌਖੇ ਢੰਗ ਨਾਲ ਜਿਹੜਾ ਪੈਸਾ ਕਮਾਇਆ ਜਾ ਸਕੇ ਪਰ ਇਹਨਾਂ ਨੇ ਕੋਈ ਦੱਸਿਆ ਵੀ ਕੋਈ ਸਾਡੇ ਨਾਲ ਹੋਰ ਵੀ ਮੈਂਬਰ ਹੈਗੇ ਨੇ ਲੋ ਦੇ ਵਿੱਚ ਨਹੀਂ ਉਹ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਆ ਉਹ ਅਸੀਂ ਜਿਹ ਇਨਵੈਸਟੀਗੇਟ ਕਰ ਰਹੇ ਆ ਜੋ ਵੀ ਨਵੀਂ ਗੱਲ ਆਈ ਤੁਹਾਡੇ ਨਾਲ ਉਹ ਵੀ ਸ਼ੇਅਰ ਕੀਤੀ ਜਾਊਗੀ ਕਿਹੜੀ ਸਰ ਕੁਝ ਨਹੀਂ ਬਿਲਕੁਲ ਇਹਨਾਂ ਨੂੰ ਪਤਾ ਸੀਗਾ ਫਗੂ ਵਾਲੇ ਤੇ ਲੋਕਲ ਲੋਕਲ ਬੰਦਾ ਫਗੂ ਵਾਲਤਾ ਦੂਜਾ ਦਿਲਬੇ ਦਾ ਫਗੋ ਵਾਲਾ ਨੂੰ ਪਤਾ ਸੀ ਲੋਕਲ ਬੰਦੇ ਮੈਨੂੰ ਪਛਾਣ ਵੀ ਸਕਦੇ ਨੇ ਇਸ ਕਰਕੇ ਮੂੰਹ ਟੱਕੇ ਹੋਏ ਸੀਗੇ ਅਸੀਂ ਸਾਰਾ ਕੁਝ ਜਿਹੜਾ ਟੈਕਨੀਕਲ ਬੜੇ ਢੰਗਾਂ ਤਰਤੀਸ ਨਾਲ ਅਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਨਾਲ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਡਿਊਟੀਓ ਦਫ਼ਤਰ ਨਾਲ ਬੜੇ ਹੋਰ ਢੰਗ ਨਾਲ ਦੇਖ ਕੇ ਮੂੰਹ ਟੱਕੇ ਹੋਏ ਸੀਗੇ ਉਹ ਸਦਾਰ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਕਵਰੀ ਹੋਈ ਜਣਾ ਤੋ ਜਿਹੜਾ ਮਾੜਾ ਅਨਸਰ ਹੁੰਦਾ ਉਹਨੇ ਕੋਈ ਏਰੀਆ ਫਿਕਸ ਨਹੀਂ ਕੀਤਾ ਹੁੰਦਾ ਇਹ ਸਵੇਰ ਤੋਂ ਸ਼ਾਮ ਤੱਕ ਤੁਰਦੇ ਫਿਰਦੇ ਰਹਿੰਦੇ ਨੇ ਜਿੱਥੇ ਇਹਨਾਂ ਨੂੰ ਕੋ ਲੱਗਦਾ ਕੋ ਸੁੰਨਸਣ ਜਗਾ ਜਾਂ ਕੁਛ ਵੀ ਹੈ ਲੇਡੀਜ਼ ਜਾ ਰਹੀ ਹੈ ਜਾਂ ਕੋਈ ਬਜ਼ੁਰਗ ਜਾ ਰਹੇ ਕੋਸ਼ਿਸ਼ ਕਰਦੇ ਨੇ ਇਦਾਂ ਦਾ ਟਾਰਗੇਟ ਚੁਣਿਆ ਜਾਏ ਜਿਹੜਾ ਇਹਨਾਂ ਦਾ ਵਿਰੋਧ ਘੱਟ ਕਰ ਸਕੇ ਜਿਵੇਂ ਲੇਡੀਜ਼ ਨੇ ਕੋਈ ਜੈਂਟਸ ਆ ਤਕੜਾ ਸਰੀਰ ਪੱਕੋ ਤੰਦਰੁਸਤ ਦਾ ਹਟਕ ਉਹਦੇ ਉਹਦੇ ਨਾਲ ਨਹੀਂ ਛੇਤੀ ਇਹ ਕਰਦੇ ਇਹ ਜਿਆਦਾ ਟਾਰਗੇਟ ਲੀਡੀਜ਼ ਨੂੰ ਬਣਾਉਂਦੇ ਨੇ ਕਿ ਜਾਂ ਬਜ਼ੁਰਗ ਨੇ ਲੇਡੀ ਜਿਹੜੀ ਜਿੱਥੇ ਵਿਰੋਧ ਨਾ ਕਰ ਸਕੇ ਕੋਈ ਇਹਨਾਂ ਦਾ ਸਰ ਅਸੀਂ ਲੋਕੋ ਅਸੀਂ ਤਾਂ ਇੱਕ ਅਪੀਲ ਕਰਨਾ ਚਾਹੁੰਦੇ ਆ ਕਿ ਜਦੋਂ ਕਿਤੇ ਵਾਰਦਾਤ ਹੁੰਦੀ ਹੈ ਹਾਂਜੀ ਵੀ ਥਾਣੇ ਲੋਕ ਤਾਂ ਜਦ ਵਾਰਦਾਤ ਤੋਂ ਬਾਅਦ ਤਾਂ ਵੀ 25 ਇਕੱਠੇ ਹੋ ਕੇ ਜਰੂਰ ਆ ਜਾਂਦੇ ਨੇ ਪਰ ਜੇ ਮੌਕੇ ਤੇ ਹੀ ਦੇਖੋ ਇੱਕ ਜਿਹੜੀਆਂ ਹੋਈਆਂ ਨੇ ਵਾਰਦਾਤਾਂ ਇਹ ਦਿਨ ਚ ਬੜੇ ਢੀਡ ਪਾੜ ਵਾਲੇ ਥਾਂ ਤੇ ਸ਼ਰਮ ਹੋਈਆਂ ਨੇ ਪਰ ਜੇਕਰ ਉੱਥੇ ਲੋਕ ਸੁਚੇਤ ਹੁੰਦੇ ਤਾਂ ਜੋ ਕੋ ਮੋਟਰਸਾਈਕਲ ਤੇ ਅਸੀਂ ਫੜ ਸਕਦੇ ਫੜੇ ਫੜੇ ਜਾ ਸਕਦੇ ਸੀ ਪਹਿਲਾਂ ਹੀ ਕੋਈ ਪਰ ਕੋਈ ਕੋਸ਼ਿਸ਼ ਨਹੀਂ ਕਰਦਾ ਦੇਖੋ ਸਾਡੇ ਵੱਲੋਂ ਬੜਾ ਸਾਫ਼ ਸੁਥਰਾ ਮੈਸੇਜ ਹੈ ਜੇਕਰ ਕੋਈ ਇਹਨਾਂ ਨੂੰ ਕਾਬੂ ਕਰਦਾ ਜਾਂ ਕੋਈ ਮਦਦ ਕਰਦਾ ਸਾਡੀ ਕਿਸੇ ਤਰ੍ਹਾਂ ਵੀ ਉਹਨੂੰ ਪੁਲਿਸ ਵੱਲੋਂ ਪਰੇਸ਼ਾਨੀ ਨਹੀਂ ਕੀਤੀ ਜਾਊਗੀ ਜੇ ਉਹਦਾ ਦਿਲ ਕਰਦਾ ਹੈ ਐਵੀਡੈਂਸ ਦਾ ਗਵਾਹ ਬਣਨ ਨੂੰ ਤਾਂ ਹੀ ਰੱਖਿਆ ਜਾਊ ਉਹਦੀ ਮਰਜ਼ੀ ਨਾਲ ਬਾਕੀ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਜੇਕਰ ਇਹਨਾਂ ਨੂੰ ਕੋਈ ਕਾਬੂ ਕਰਨ ਜਾਂ ਮਦਦ ਕਰਦਾ